ਮੁਕਤਸਰ ਏਰੀਆ ਨੂੰ ਐਵੇਂ ਨਹੀਂ ਨੁਕਰਿਆਂ ਦੀ ਧਰਤੀ ਕਹਿੰਦੇ। ਵਾਕਿਆ ਹੀ ਮੁਕਤਸਰ ਏਰੀਏ ਦੇ ਵਿੱਚ ਜਦੋਂ ਅਸੀਂ ਅੰਦਰ ਤੱਕ ਵੜਦੇ ਆਂ ਤਾਂ ਚੰਗੇ ਤੋਂ ਚੰਗਾ ਨੁਕਰਾ ਇੱਥੇ ਸਾਨੂੰ ਲੱਭ ਜਾਂਦਾ। ਹਾਂਜੀ ਦੋਸਤੋ, ਮੈਂ ਖੜ੍ਹਾ ਜੀ ਪਿੰਡ ਰਾਮਗੜ੍ਹ ਚੁੰਗਾ, ਨੇੜੇ ਸ਼੍ਰੀ ਮੁਕਤਸਰ ਸਾਹਿਬ। ਇੱਥੇ ਅਸੀਂ ਬਾਈ ਸੰਦੀਪ ਕੁਮਾਰ ਜੀ ਨੂੰ ਮਿਲੇ ਆਂ, ਜਿਨ੍ਹਾਂ ਦਾ ਇੱਟਾਂ ਦਾ ਭੱਠਾ ਵੀ ਹੈ, ਸੰਦੀਪ ਬ੍ਰਿਕਸ ਕੰਪਨੀ, ਪਿੰਡ ਰਾਮਗੜ੍ਹ ਚੁੰਗਾ। ਇਹਨਾਂ ਦੇ ਕੋਲ ਇੱਕ ਨਵੀਂ ਉਮਰ ਦਾ ਅਸੀਂ ਨੁਕਰਾ ਘੋੜਾ ਦੇਖਿਆ, ਜਿਹਦੀ ਹਾਈਟ 68 ਇੰਚ ਬਾਈ ਹੋਣਾਂ ਨੇ ਦੱਸੀ। ਭਾਗਸਰ ਵਾਲੇ ਸੁਲਤਾਨ ਘੋੜੇ ਦਾ ਇਹ ਬੱਚਾ ਹੈ ਤੇ ਇਹਦੀ ਮਾਂ ਬਾਈ ਹੋਣਾਂ ਨੇ ਖਰੀਦੀ ਸੀਗੀ ਗੁਲਜ਼ਾਰ ਘੋੜੇ ਦੀ ਜੀ। ਤੇ ਇਹ ਘਰੇ ਇਹਨਾਂ ਦੇ ਬਰੀਡ ਹੋਇਆ। ਪਹਿਲਾਂ ਇਹਦੀ ਮਾਂ ਖਰੀਦ ਕੇ ਲਿਆਏ, ਫਿਰ ਇਹਦੀ ਮਾਂ ਨੂੰ ਕ੍ਰਾਸ ਕਰਾਇਆ ਸੁਲਤਾਨ ਘੋੜੇ ਭਾਗਸਰ ਵਾਲੇ ਤੋਂ, ਬੋਹਰ ਵਾਲੇ ਘੋੜੇ ਤੋਂ। ਫਿਰ ਇਹ ਬੱਚਾ ਪੈਦਾ ਹੋਇਆ ਤੇ ਅੱਜ ਇਹ ਬਾਈ ਦੇ ਘਰੇ ਸਾਹਣ ਬਣ ਕੇ ਖਲੋਤਾ ਹੈ। ਪੁੱਠੇ ਦਾ ਤੁਸੀਂ ਵੇਖ ਸਕਦੇ ਹੋ, ਬਹੁਤ ਮਜ਼ਬੂਤ, ਲੈਂਥ ਦਾ ਬਹੁਤ ਚੰਗਾ, ਧੌਣ ਦਾ ਬਹੁਤ ਚੰਗਾ ਤੇ ਬੜਾ ਸ਼ੌਕੀਨ ਹੈ। ਤੇ ਫੀਸ ਵੀ ਬਾਈ ਹੋਣਾਂ ਨੇ ਦੱਸੀ ਸੀ ਕਿ ਕ੍ਰੋਸਿੰਗ ਵਾਸਤੇ ਓਪਨ ਹੈ, 30,000 ਰੁਪਈਆ ਇਹਦੀ ਕ੍ਰੋਸਿੰਗ ਫੀਸ ਹੈ। ਤੇ ਦੂਰ ਤੋਂ ਆਉਣ ਵਾਲੇ ਭਰਾਵਾਂ ਵਾਸਤੇ ਵੀ ਸਪੈਸ਼ਲ ਬਾਈ ਹੋਣੀਂ ਕਹਿੰਦੇ ਅਸੀਂ ਮਾਣ ਤਾਣ ਵਧੀਆ ਕਰਦੇ ਹਾਂ। ਸਕਰੀਨ ਤੇ ਨੰਬਰ ਦਿੱਤਾ ਦੋਸਤੋ, ਤੇ ਮੁਕਤਸਰ ਮੇਲਾ ਚੱਲ ਰਿਹਾ ਹੈ ਤੇ ਬਿਲਕੁਲ ਅਸੀਂ ਮੁਕਤਸਰ ਮੇਲੇ ਤੇ ਹੀ ਏ ਚੱਲਦੇ ਚੱਲਦੇ ਮੇਲੇ ਚੋਂ ਆ ਕੇ 10 ਮਿੰਟ ਕੱਢ ਕੇ ਬਾਈ ਹੁਣਾਂ ਦੇ ਘੋੜੇ ਦਾ ਵੀਡੀਓ ਸ਼ੂਟ ਕੀਤਾ ਤੇ ਤੁਹਾਡੇ ਸਾਰੇ ਭਰਾਵਾਂ ਵਾਸਤੇ ਵੀਡੀਓ ਲੈ ਕੇ ਆਏ ਹਾਂ ਕਿ ਜਿਹੜੇ ਵੀ ਭਰਾ ਮੁਕਤਸਰ ਮੰਡੀ ਆ ਰਿਹਾ, ਇੱਕ ਵਾਰ ਤੁਸੀਂ ਕਬਰ ਵਾਲੇ ਰੋਡ ਦੇ ਉੱਤੇ ਬਾਈ ਦਾ ਟੈਂਟ ਲੱਗਾ ਹੈ, ਤੁਸੀਂ ਆ ਕੇ ਇਸ ਖੂਬਸੂਰਤ ਘੋੜੇ ਦੇ ਦਰਸ਼ਨ ਕਰਨੇ ਆ। ਤੇ ਇਹਦਾ ਨਾਮ ਤੁਹਾਨੂੰ ਜਾਂਦੇ ਜਾਂਦੀ ਵਾਰੀ ਦੱਸ ਦਈਏ, ਇਹ ਘੋੜੇ ਦਾ ਨਾਮ ਹੈ ਵ੍ਹਾਈਟ ਗੋਲਡ। ਰਾਮਗੜ੍ਹ ਚੁੰਗਾ ਸ੍ਰੀ ਮੁਕਤਸਰ ਸਾਹਿਬ ਦਾ ਘੋੜਾ ਵ੍ਹਾਈਟ ਗੋਲਡ ਤੁਸੀਂ ਵੇਖ ਰਹੇ ਹੋ। ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ।